ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਇੱਕ ਵਾਰੀ ਫਿਰ ਤੋਂ ਲੈ ਕੇ ਆ ਗਏ ਹਾਂ ਜੀ ਤੁਹਾਡੇ ਲਈ ਆਪਾਂ ਬਹੁਤ ਹੀ ਸੋਹਣੇ ਸੋਹਣੇ ਤੇ ਪਿਆਰੇ ਪਿਆਰੇ ਜਿਹੇ ਸੂਟ, ਤੇ ਜਿਨ੍ਹਾਂ ਦੀ ਰੇਟ ਤੇ ਰੇਂਜ ਜਿਹੜੀ ਆ ਅੱਜ ਆਪਾਂ ਕਰ ਦਿੱਤੀ ਆ ਕਮਾਲ। ਕਮਾਲ ਕੀ ਆ? ਉਹ ਹੈਗੇ ਜੇ ਪ੍ਰਿੰਟ ਸ਼ਰਟ ਤੇ ਬਾਟਮ ਦੇ ਉੱਤੇ ਕਢਾਈ। ਇਹ ਸੂਟ ਤੁਸੀਂ ਵੇਖ ਸਕਦੇ ਜੇ, ਇਹਦੀ ਸਾਰੀ ਜਿਹੜੀ ਆ ਡਿਟੇਲ ਜਿਹੜੀ ਤੁਹਾਨੂੰ ਮੈਂ ਦੱਸ ਦਿੰਦਾ। ਇਹ ਬਣਿਆ ਜੇ ਕਲੀਆਂ ਵਾਲਾ ਸੂਟ, ਇਹਦੀਆਂ ਆਹ ਸਾਰੀਆਂ ਕਲੀਆਂ ਪਈਆਂ ਜੇ ਇਦਾਂ, ਤੇ ਇਹ ਇਹਦੀ ਹੈਗੀ ਜੇ ਬਾਟਮ। ਤੇ ਇਹ ਸੂਟ ਤੁਸੀਂ ਇਦਾਂ ਹੀ ਤਿਆਰ ਕਰਵਾ ਸਕਦੇ ਜੇ। ਤੇ ਇਹਨਾਂ ਦੇ ਵਿੱਚ ਹੋਰ ਜਿਹੜੇ ਪ੍ਰਿੰਟ ਨੇ ਉਹ ਆਪਣੇ ਕੋਲ ਮਿਲ ਜਾਣਗੇ ਤੁਹਾਨੂੰ। ਆਹ ਸਾਰੇ ਸੂਟ ਜਿਹੜੇ ਆ ਇਹਨਾਂ ਦੇ ਨਾਲ ਦੇ ਹੀ ਆ। ਲਓ ਜੀ, ਕਰੋ ਚੈੱਕ, ਕਾਟਨ ਦੇ ਵਿੱਚ ਆ ਗਿਆ ਜੇ ਸੂਟ ਆਪਣੇ ਕੋਲ, ਪ੍ਰਿੰਟ ਆ ਗਈ ਜੇ ਸ਼ਰਟ, ਕੋਟਾ ਡੋਰੀਆ ਦਾ ਦੁਪੱਟਾ ਆ ਗਿਆ ਜੇ ਪਲੇਨ। ਤੇ ਇਹ ਜਿਹੜਾ ਸੂਟ ਆ, ਇਹ ਆਪਾਂ ਤਿਆਰ ਕੀਤਾ ਆ ਏ ਸ਼ੇਪ ਕਲੀਆਂ ਵਾਲੀ ਫਰੋਕ। ਤੇ ਇਹਦਾ ਤੁਸੀਂ ਕੁਝ ਵੀ ਤਿਆਰ ਕਰਾ ਸਕਦੇ ਜੇ। ਨਾਲ ਇਹਦੇ ਆਉਂਦਾ ਜੇ ਬਾਟਮ ਦੇ ਉੱਤੇ ਵਰਕ। ਤੇ ਇਹ ਜਿਹੜਾ ਜੇ ਪੂਰਾ ਸੂਟ ਜਿਹੜਾ ਵੇਖੋ, ਜਿੱਦਾਂ ਨੈਕ ਦੇ ਉੱਤੇ ਲੈਸਾਂ ਲੱਗੀਆਂ, ਦੁਪੱਟੇ ਦੇ ਲੱਗੀਆਂ, ਇਹਦੀਆਂ ਬਾਹਾਂ ਜਿਹੜੀਆਂ ਆ, ਇਹ ਵੀ ਜਿਹੜੀਆਂ ਚੋਣਾਂ ਵਾਲੀਆਂ ਬਣੀਆਂ ਆ। ਤੇ ਆਹ ਜਿਹੜਾ ਸਾਰਾ ਸੂਟ ਆ, ਇਹ ਵੀ ਸਾਰਾ ਜਿਹੜਾ ਇਹ ਕਲੀਆਂ ਵਾਲਾ ਬਣ ਕੇ ਤਿਆਰ ਹੋਇਆ। ਤੇ ਇਹਦੀ ਜਿਹੜੀ ਫੁੱਲ ਵੀਡੀਓ ਜਿਹੜੀ ਆ ਕਲੀਆਂ ਵਾਲੇ ਸੂਟ ਦੀ ਕਟਿੰਗ ਦੀ ਤੇ ਪੂਰੀ ਸਟਿਚਿੰਗ ਦੀ ਵੀਡੀਓ ਜਿਹੜੀ ਆ, ਉਹ ਵੀ ਮੇਰੇ ਚੈਨਲ ਦੇ ਉੱਤੇ ਜਿਹੜੀ ਅਪਲੋਡ ਕਰ ਦੇਣੀ ਮੈਂ, ਤੁਸੀਂ ਚੈੱਕ ਕਰ ਲਿਓ। ਤੇ ਇਹ ਵੇਖ ਸਕਦੇ ਜੇ ਤੁਸੀਂ, ਇਹਨੂੰ ਆਪਾਂ ਪੂਰਾ ਡਿਜ਼ਾਈਨਰ ਜਿਹੜਾ ਤਿਆਰ ਕਰਵਾਇਆ ਆ। ਤੇ ਇਹਦਾ ਰੇਟ ਕੀ ਆ? ਬਿਨਾਂ ਸਟਿਚਿੰਗ ਤੋਂ ਸਿਰਫ 650 ਰੁਪਈਆਂ ਦਾ ਸੂਟ ਜੇ। ਤੇ ਸੂਟ ਦੀ ਲੁੱਕ ਤੇ ਗ੍ਰੇਸ ਚੈੱਕ ਕਰੋ, 1500, 2000 ਦੀ ਰੇਂਜ ਦਾ ਸੂਟ ਬਣ ਜਾਂਦਾ ਜੇ। ਬਸ ਇਹ ਹੈ ਕਿ ਤੁਹਾਡੇ ਕੀ ਕਹਿੰਦੇ ਹੁੰਦੇ ਆ ਵੀ ਬਣਾਉਣ ਵਾਲੇ 'ਚ ਜਾਨ ਹੋਣੀ ਚਾਹੀਦੀ ਆ, ਤੁਹਾਡੇ ਟੇਲਰ 'ਚ ਦਮ ਹੋਵੇ ਤਾਂ ਸੂਟ ਦੀ ਮਜਾਲ ਕੀ ਆ ਕਿ ਨਾ ਬਣੇ। ਆ ਚੈੱਕ ਕਰੋ ਜਰਾ। ਤੇ ਇਹ ਤੁਸੀਂ ਵੇਖ ਸਕਦੇ ਜੇ ਆਨਲਾਈਨ ਜਿਹੜੇ ਆ 1000 1000, 1500 1500 ਦੇ ਸੂਟ ਜਿਹੜੇ ਸੇਲ ਹੋਣ ਡਏ ਜੇ, ਤੇ ਆਪਣੇ ਕੋਲ ਹੈਗਾ ਜੇ ਸਿਰਫ ਤੇ ਸਿਰਫ 650 ਰੁਪਈਆਂ ਦੇ ਵਿੱਚ। ਇਹਦਾ ਮਤਲਬ ਇਹ ਨਹੀਂ ਵੀ ਜੇ ਰੇਟ ਘੱਟ ਹੈ ਤੇ ਕੁਆਲਿਟੀ ਨਾਲ ਕੰਪਰੋਮਾਈਜ਼ ਕਰਾਂਗੇ ਆਪਾਂ ਕੋਈ। ਤੇ ਇਹ ਆਪਾਂ ਸੋਹਣੀ ਚੀਜ਼ ਤੁਹਾਨੂੰ ਬਣਾ ਕੇ ਦੇਣੀ ਆ ਤੇ ਘੈਂਟ ਲੁੱਕ ਦੇ ਵਿੱਚ। ਤੇ ਇਹਨਾਂ ਦੇ ਵਿੱਚ ਕਲਰ ਆਪਸ਼ਨਾਂ ਜਿਹੜੀਆਂ ਆ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਸਾਰੀਆਂ ਹੀ। ਆਹ ਲਓ ਜੀ, ਇੱਕ ਤੇ ਆਹ ਆ ਗਿਆ ਜੀ ਇਹਦੇ ਵਿੱਚ ਕਲਰ, ਬਾਟਮ ਆ ਗਈ ਲਾਈਟ ਲਵੈਂਡਰ ਸ਼ੇਡ ਦੀ ਤੇ ਨਾਲ ਆ ਗਿਆ ਗ੍ਰੀਨ ਤੇ ਨਾਲ ਦੁਪੱਟਾ ਇਹਦੇ। ਇਸ ਤੋਂ ਬਾਅਦ ਆਹ ਸੇਮ ਜਿਹੜਾ ਸੂਟ ਡੰਮੀ ਤੇ ਲੱਗਾ ਜਿਹੜਾ ਤੁਸੀਂ ਵੇਖ ਲਿਆ। ਇਸ ਤੋਂ ਬਾਅਦ ਆਹ ਵੇਖ ਸਕਦੇ ਜੇ ਤੁਸੀਂ ਮੈਰੂਨ ਦੇ ਨਾਲ। ਤੇ ਆਹ ਜਿਹੜਾ ਹੈਗਾ ਜੇ ਇਹ ਬਲੈਕ ਨਹੀਂਗਾ, ਇਹ ਵੀ ਡਾਰਕ ਜਿਹੜਾ ਆ ਕੋਕਾ ਕੋਲਾ ਸੂਟ ਆ, ਇਹ ਕੋਕਾ ਕੋਲਾ ਕਲਰ ਦੀ ਬਾਟਮ ਹੈ ਇਹਦੀ ਤੇ ਪ੍ਰਿੰਟ ਸ਼ਰਟ ਆ। ਤੇ ਆਹ ਜਿਹੜਾ ਜੇ ਇਹ ਬਲੈਕ ਦੇ ਨਾਲ ਆ, ਬਲੈਕ ਬਾਟਮ ਹੈ ਇਹਦੀ ਤੇ ਇਹਦੇ ਵਿੱਚ ਵਾਈਟ ਬਲੈਕ ਪ੍ਰਿੰਟ ਆ। ਇਹ ਲਵੈਂਡਰ ਬਾਟਮ ਦੇ ਨਾਲ ਫੇਰ ਆ ਗਿਆ ਪ੍ਰਿੰਟ ਚੇਂਜ। ਤੇ ਆਹ ਆ ਗਿਆ ਤੁਹਾਡਾ ਮੋਸਟ ਡਿਮਾਂਡੇਬਲ ਕਲਰ। ਤੇ ਇਹਨਾਂ ਸਾਰਿਆਂ ਦੀ ਫੁੱਲ ਵੀਡੀਓ, ਫੁੱਲ ਵਲੌਗ ਮੈਂ ਹੁਣੇ ਤੁਹਾਨੂੰ ਚੈੱਕ ਕਰਾਉਣਾ, ਆਜੋ ਕਰਦੇ ਹਾਂ ਚੈੱਕ। ਇਹ ਆਪਣੇ ਕੋਲ ਪਹਿਲਾ ਕਲਰ ਤੇ ਪਹਿਲਾ ਹੀ ਸੂਟ, ਬਹੁਤ ਜ਼ਿਆਦਾ ਪਿਆਰਾ ਸੂਟ ਜੇ। ਤੇ ਇਹਦਾ ਜਿਹੜਾ ਹੈਗਾ ਜੇ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਤੁਹਾਨੂੰ ਮੈਂ ਪ੍ਰਿੰਟ ਦਿਖਾਉਣਾ। ਤੇ ਕੱਪੜਾ ਵੀ ਬਹੁਤ ਸੋਹਣਾ ਜੇ, ਕਾਟਨ ਜੇ। ਤੇ ਪਲੀਜ਼ ਕਸਟਮਰ ਬਾਰ-ਬਾਰ ਸਾਨੂੰ ਕਈ ਵਾਰੀ ਮੈਸੇਜ ਕਰਦੇ ਆ, ਪਿਓਰ ਕਾਟਨ ਆ ਜੀ ਜਾਂ ਇਹ ਕਿਹੜੀ ਕਾਟਨ ਆ? ਮੈਂ ਹਰ ਇੱਕ ਕਸਟਮਰ ਨੂੰ ਇਹੋ ਰਿਕੁਐਸਟ ਬੇਨਤੀ ਕਰਦਾ ਹੁੰਦਾ ਕਿ ਆਪਾਂ ਇਹਨੂੰ ਕਾਟਨ ਬੇਸ ਦੇ ਵਿੱਚ ਗਿਣਦੇ ਆ, ਇਹ ਕਾਟਨ ਆ, ਨਾ ਕਿ ਪਿਓਰ ਕਾਟਨ।
ਇਹ ਚੀਜ਼ ਨੂੰ ਮੈਂ ਪਹਿਲਾਂ ਕਲੀਅਰ ਕਰ ਦਵਾਂ ਕਿ ਇਹ ਪਿਓਰ ਕਾਟਨ ਨਹੀਂ ਗੀ, ਕਿਉਂਕਿ ਤੁਹਾਨੂੰ ਪਤਾ ਪਿਓਰ ਕਾਟਨ 650 ਰੁਪਈਆਂ 'ਚ, ਉਹ ਵੀ ਕਢਾਈ ਦੇ ਨਾਲ ਬਾਟਮ ਪਲੱਸ ਦੁਪੱਟਾ, ਇੰਨੇ 'ਚ ਨਹੀਂ ਮਿਲਦਾ। ਪਰ ਕੁਆਲਿਟੀ ਜ਼ਬਰਦਸਤ ਹੋਊਗੀ, ਇਸ ਗੱਲ ਦੀ ਗਾਰੰਟੀ ਦਊਂਗਾ ਤੁਹਾਨੂੰ ਮੈਂ। ਤੇ ਕੋਈ ਵੀ ਕਸਟਮਰ ਦੇ ਮਨ 'ਚ ਕਨਫਿਊਜ਼ਨ ਹੋਵੇ, ਉਹਨੂੰ ਕਲੀਅਰ ਕਰਨਾ ਹੋਵੇ, ਸਾਡੇ ਕੋਲ ਸ਼ਾਪ ਤੇ ਆਣ ਕੇ ਵਿਜ਼ਿਟ ਕਰ ਸਕਦੇ ਜੇ। ਅਸੀਂ ਫੁੱਲ ਗਾਰੰਟੀ ਦੇਣ ਡਏ ਤੁਹਾਨੂੰ ਕਿ ਜੀ ਆਇਆਂ ਨੂੰ, ਮੋਸਟ welcome, ਦੁਕਾਨ ਤੇ ਆਓ। ਰਾਜੇ ਸਾਂਸੀ ਪੁਰਾਣੇ ਅੱਡੇ Anhadh Arts Boutique ਨਾਮ ਤੋਂ ਸ਼ਾਪ ਹੈ ਸਾਡੀ। ਆਣ ਕੇ ਜਦੋਂ ਮਰਜ਼ੀ ਸੂਟ ਤੁਸੀਂ ਆਪਣੇ ਹੱਥ ਨਾਲ ਚੈੱਕ ਕਰਕੇ ਲੈ ਕੇ ਜਾਓ। ਕਰੋ ਚੈੱਕ ਪਹਿਲਾ ਸੂਟ। ਇਹਦਾ ਆ ਗਿਆ ਪ੍ਰਿੰਟ ਸ਼ਰਟ ਤੇ ਪਲੱਸ ਇਹਦੇ ਨਾਲ ਹੈਗਾ ਜੇ ਕੋਟਾ ਡੋਰੀਆ ਦਾ ਦੁਪੱਟਾ। ਦੁਪੱਟਾ ਆਊਗਾ ਜੇ ਡਬਲ ਡਾਈ ਦੇ ਨਾਲ, ਬਿਲਕੁਲ ਸਿੰਪਲ ਤੇ ਪਲੇਨ ਦੁਪੱਟਾ ਜੇ, ਕੋਈ ਡਿਜ਼ਾਈਨ ਨਹੀਂ ਹੋਇਆ, ਕੋਈ ਕੁਛ ਨਹੀਂ ਇਹਦੇ ਉੱਪਰ। ਇਹਨੂੰ ਤੁਸੀਂ ਆਪਣੇ ਤਰੀਕੇ ਨਾਲ ਡਿਜ਼ਾਈਨ ਕਰਵਾ ਸਕਦੇ ਜੇ, ਸੇਮ ਲਾਈਕ ਇਦਾਂ। ਇਹਦੇ ਪੱਲਿਆਂ ਦੇ ਉੱਤੇ ਲਵਾਈ ਹੈ ਲੈਸ। ਇਹ ਮੋਟੀ, ਛੋਟੀ, ਚੌੜੀ, ਪਤਲੀ, ਜਿੰਨੀ ਮਰਜ਼ੀ ਤੁਸੀਂ ਲਵਾ ਸਕਦੇ ਜੇ, ਉਹ ਤੁਹਾਡੀ ਚੋਇਸ ਹੈ। ਤੇ ਇਹਦੇ ਨਾਲ ਆ ਗਈ ਬਾਟਮ। ਆ ਰਹੀ ਜੀ ਇਹਦੀ ਬਾਟਮ। ਇਹਦੀ ਲਾਈਟ ਲਵੈਂਡਰ ਸ਼ੇਡ ਦੀ ਬਾਟਮ ਹੈ ਤੇ ਬਹੁਤ ਜ਼ਿਆਦਾ ਸ਼ਾਨਦਾਰ ਹੈਗਾ ਜੇ ਪ੍ਰਿੰਟ ਹੈ। ਰੇਟ ਕੀ ਇਹਦਾ? ਸਿਰਫ ਤੇ ਸਿਰਫ 650 ਰੁਪਏ ਫ੍ਰੀ ਸ਼ਿਪਿੰਗ ਦੇ ਨਾਲ। ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਜੇ ਜੀ ਇਹਦੀ। ਆ ਲਓ ਜੀ, ਇਸ ਤੋਂ ਬਾਅਦ ਆ ਗਿਆ ਇਹਦੇ ਵਿੱਚ ਦੂਜਾ ਪ੍ਰਿੰਟ। ਇਹਦੇ ਨਾਲ ਵੀ ਦੁਪੱਟਾ ਜਿਹੜਾ ਜੇ ਕੋਟਾ ਡੋਰੀਆ ਦਾ ਜੇ, ਚੈੱਕ ਕਰੋ। ਵਾਈਟ ਤੇ ਫਰੋਜੀ ਦੇ ਨਾਲ ਨਾਲ ਸਕਾਈ ਬਲੂ ਕਲਰ ਦਾ ਕੰਟਰਾਸਟ ਜੇ ਤੇ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਆ। ਡਬਲ ਸਾਈਡ ਦੇ 2D ਦੁਪੱਟਾ ਡਬਲ ਡਾਈ ਹੋਇਆ ਜੇ। ਬਾਟਮ ਦੇ ਉੱਤੇ ਵਰਕ ਵੇਖ ਸਕਦੇ ਜੇ ਤੁਸੀਂ, ਕਿੰਨਾ ਪਿਆਰਾ ਤੇ ਹੈਵੀ ਵਰਕ ਹੈ ਇਹਦਾ। ਇਹ 2.5 2.5 ਮੀਟਰ ਦੀ ਕੱਟ ਜੇ ਤੇ ਬਕਾਇਦਾ ਇਹਦੇ ਵਿੱਚ ਸਾਰੀਆਂ ਸਟੈਂਪਾਂ ਲੱਗੀਆਂ ਜੇ ਸੂਟਾਂ ਦੇ ਉੱਪਰ, ਤੁਸੀਂ ਵੇਖ ਸਕਦੇ ਜੇ ਸ਼ਰਟਾਂ ਦੇ ਉੱਪਰ ਬਕਾਇਦਾ ਮਾਰਕੇ ਲੱਗੇ ਆ ਤੇ ਕੁਆਲਿਟੀ ਜਿਹੜੀ ਆ ਬਹੁਤ ਜ਼ਿਆਦਾ ਸੋਹਣੀ ਹੈ ਇਹਦੀ। ਤੇ ਇਹ ਵੀ ਤੁਹਾਨੂੰ ਮਿਲ ਜਾਣਗੇ ਜੇ ਸਿਰਫ ਤੇ ਸਿਰਫ 650 ਰੁਪਈਆਂ ਦੇ ਵਿੱਚ। ਤੇ ਇਹਨੂੰ ਤੁਸੀਂ ਤਿਆਰ ਕਰਵਾ ਲਓ, ਡਿਜ਼ਾਈਨ ਕਰਵਾ ਲਓ, ਜਿੱਦਾਂ ਮਰਜ਼ੀ ਆਪਣੇ ਤਰੀਕੇ ਦੇ ਨਾਲ। ਜੇ ਕੋਈ ਕਸਟਮਰ ਚਾਹੁੰਦਾ ਹੈ ਕਿ ਅਸੀਂ ਇਹਨੂੰ ਤਿਆਰ ਕਰਕੇ ਦਈਏ ਤੇ ਆਪਾਂ ਵੀ ਕਰਵਾ ਦਾਂਗੇ। ਤੁਸੀਂ ਮੈਸੇਜ ਕਰਕੇ, ਫੋਨ ਕਰਕੇ ਇੱਕ ਵਾਰੀ ਗੱਲ ਕਰ ਲਿਓ, ਆਪਣਾ ਮੈਜ਼ਰਮੈਂਟ ਦੇ ਦਿਓ, ਆਪਾਂ ਰੈਡੀ ਕਰਵਾ ਦਾਂਗੇ। ਆਹ ਲਓ ਜੀ, ਆਹ ਵੀ ਕਰੋ ਚੈੱਕ ਜਰੀ। ਇਹਦੇ ਵੀ ਬਹੁਤ ਜ਼ਿਆਦਾ ਪਿਆਰਾ ਸੋਹਣਾ ਵਰਕ ਹੋਇਆ ਜੇ। ਇਹ ਕਲਰ ਜਿਹੜਾ ਹੈਗਾ ਜੇ, ਇਹ ਡਾਰਕ ਮਹਿਰੂਨ ਸ਼ੇਡ ਜੇ। ਪਲੀਜ਼ ਇਸ ਗੱਲ ਨੂੰ ਖਿਆਲ ਕਰਿਓ, ਬਹੁਤ ਜ਼ਿਆਦਾ ਡਾਰਕ ਮਹਿਰੂਨ ਸ਼ੇਡ ਆ। ਤੇ ਆਹ ਹੈਗਾ ਜੇ ਇਹਦੇ ਨਾਲ ਪ੍ਰਿੰਟ ਸ਼ਰਟ ਤੇ ਪਲੱਸ ਇਹਦੇ ਨਾਲ ਦੁਪੱਟਾ ਕੋਟਾ ਡੋਰੀਆ ਦਾ। ਆਹ ਲਓ ਜੀ, ਆਹ ਆ ਗਿਆ ਪ੍ਰਿੰਟ ਤੇ ਇਹਦੇ ਨਾਲ ਆ ਗਈ ਬਾਟਮ ਜਿਹੜੀ ਆ ਲਵੈਂਡਰ ਸ਼ੇਡ ਦੀ। ਤੇ ਇੱਕ ਚੀਜ਼ ਹੋਰ ਜੇ, ਇਹਦੇ ਵਿੱਚ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਤੁਹਾਨੂੰ ਕਿਸੇ ਵੀ ਸੂਟ ਨੂੰ, ਨਾ ਸ਼ਰਟ ਨੂੰ ਤੇ ਨਾ ਬਾਟਮ ਨੂੰ। ਬਿਨਾਂ ਲਾਈਨਿੰਗ ਤੋਂ ਸਟਿਚ ਹੋਣ ਵਾਲੇ ਜੇ। ਪ੍ਰਿੰਟ ਚੈੱਕ ਕਰੋ ਪਹਿਲਾਂ ਤਾਂ, ਫਿਰ ਇਹਦੀ ਕਢਾਈ ਦੀ ਸਫਾਈ ਤੇ ਕਢਾਈ ਦੇ ਡਿਜ਼ਾਈਨ ਤੇ ਨਾਲ ਕੋਟਾ ਡੋਰੀਆ ਦੇ ਦੁਪੱਟੇ ਪਲੇਨ। ਰੇਟ ਕੀ ਆ? 650 ਰੁਪਏ ਸਿਰਫ। ਸ਼ਿਪਿੰਗ ਹੋਊਗੀ ਫ੍ਰੀ ਇਹਨਾਂ ਦੀ।
ਆ ਲਓ ਜੀ, ਆ ਵੀ ਕਲਰ ਚੈੱਕ ਕਰੋ, ਇਹਦੀ ਵੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਕਲਰ ਦੀ। ਇਹਦੇ ਨਾਲ ਬਾਟਮ ਹੈਗੀ ਜੀ ਵਾਈਟ ਕਲਰ ਦੀ। ਤੇ ਇਹ ਵੀ ਤੁਸੀਂ ਵੇਖ ਸਕਦੇ ਜੇ, ਇਹਦੇ ਵਿੱਚ ਵੀ ਮੈਨੂੰ ਨਹੀਂ ਲੱਗਦਾ ਕਿ ਜ਼ਿਆਦਾ ਜ਼ਰੂਰਤ ਪਊਗੀ ਲਾਈਨਿੰਗ ਲਾਉਣ ਦੀ। ਸ਼ਾਇਦ ਇਹ ਬਾਟਮ ਨੂੰ ਵਾਈਟ ਨੂੰ ਪੈ ਜੇ, ਬਾਕੀ ਹੋਰ ਕਿਸੇ ਨੂੰ ਲੋੜ ਨਹੀਂ ਲਾਈਨਿੰਗ ਦੀ। ਆ ਲਓ ਜੀ, ਡਿਜ਼ਾਈਨ ਪ੍ਰਿੰਟ ਬਹੁਤ ਸ਼ਾਨਦਾਰ ਜੇ। ਰੇਟ ਕੀ ਹੈ ਇਹਨਾਂ ਦਾ ਅੱਜ? ਰੇਟ ਸਸਤੇ ਤੇ ਫ੍ਰੀ ਵਾਲੇ ਸਮਝੋ ਤੁਸੀਂ। 650 ਰੁਪਈਆਂ ਦੇ ਵਿੱਚ ਸੂਟ ਆ, Bottom Work ਦੇ ਨਾਲ ਪ੍ਰਿੰਟ ਸ਼ਰਟਾਂ ਤੇ ਵਰਕ ਬਹੁਤ ਜ਼ਿਆਦਾ ਸੋਹਣੇ ਜੇ ਬਾਟਮ ਦੇ ਉੱਤੇ। ਚੈੱਕ ਕਰੀ ਜਾਓ, ਸਕਰੀਨਸ਼ਾਟ ਲਈ ਜਾਓ ਤੇ WhatsApp ਤੇ ਮੈਸੇਜ ਕਰੀ ਜਾਇਓ। ਤੇ ਆਹ ਪ੍ਰਿੰਟ ਤਾਂ ਸੇਮ ਉਹੀ ਆ ਗਿਆ ਜਿਹੜਾ ਆਪਾਂ ਇਹ ਤਿਆਰ ਕਰਵਾਇਆ। ਇਹ ਬਾਟਮ ਹੈ ਇਹਦੇ ਨਾਲ, ਇਹ ਸਾਰਾ ਜਿਹੜਾ ਤੁਸੀਂ ਵੇਖਣ ਡਏ ਜੇ, ਤੇ ਇਹੋ ਸੇਮ ਡਿਟੋ ਪ੍ਰਿੰਟ ਜਿਹੜਾ ਆ ਉਹ ਆਪਣੇ ਕੋਲ ਆ ਪਿਆ ਆ। ਕੱਪੜਾ ਬਹੁਤ ਜ਼ਿਆਦਾ ਮੁਲਾਇਮ ਜੇ, ਬਹੁਤ ਜ਼ਿਆਦਾ ਕੰਫਰਟੇਬਲ ਜੇ। ਤੇ ਫਿਰ ਮੈਂ ਇੱਕ ਵਾਰੀ ਬਾਰ-ਬਾਰ ਕਲੀਅਰ ਕਰ ਦਵਾਂ ਕਿ ਪਲੀਜ਼ ਇਹਨੂੰ ਪਿਓਰ ਕਾਟਨ ਨਾ ਸਮਝਿਓ, ਨਾ ਇਹਨੂੰ ਪਿਓਰ ਕਾਟਨ ਚ ਗਿਣਿਓ, ਕਿਉਂਕਿ ਤੁਹਾਨੂੰ ਪਤਾ ਇੰਨੀ ਰੇਂਜ ਦੇ ਵਿੱਚ ਪਿਓਰ ਕਾਟਨ ਨਹੀਂ ਆਉਣੀ। ਪਰ ਫਿਰ ਵੀ ਇਸ ਕੱਪੜੇ ਦੀ ਕੁਆਲਿਟੀ ਗਰੰਟੀ ਜਿਹੜੀ ਉਹ ਮੇਰੀ ਆ। ਤੇ ਇਹਨੂੰ ਤੁਸੀਂ ਆਣ ਕੇ ਦੁਕਾਨ ਤੇ ਚੈੱਕ ਕਰਕੇ ਲੈ ਕੇ ਜਾਓ, ਆਨਲਾਈਨ ਮੰਗਾਓ, ਅੱਖਾਂ ਬੰਦ ਕਰਕੇ ਖਰੀਦੋ, ਕੋਈ ਟੈਨਸ਼ਨ ਨਹੀਂ। ਇਹਦਾ ਮਤਲਬ ਇਹ ਨਹੀਂ ਵੀ ਜੇ ਰੇਟ ਘੱਟ ਹੈ ਤੇ ਕੁਝ ਕੁਆਲਿਟੀ 'ਚ ਕੰਪਰੋਮਾਈਜ਼ ਕਰਤਾ, ਨਹੀਂ ਜੀ। ਟੌਪ ਦੀ ਕੁਆਲਿਟੀ ਤੇ ਘੈਂਟ ਰੇਟ ਤੇ ਘੈਂਟ ਸੂਟ। ਤੇ ਇਹ ਸਾਰਾ ਜਿਹੜਾ ਆਪਾਂ ਸਟਾਕ ਤੁਹਾਨੂੰ ਦਿਖਾਇਆ, ਪ੍ਰਿੰਟ ਦਿਖਾਏ ਆ, ਇਹ ਤੁਹਾਨੂੰ ਮਿਲ ਜਾਣਗੇ ਸਿਰਫ ਤੇ ਸਿਰਫ 650 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਹੋਰ ਨਵੇਂ ਸੂਟ ਤੇ ਨਵੇਂ ਡਿਜ਼ਾਈਨ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਫੋਲੋ ਕਰਿਓ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਵੇਂ ਲਾਈਵ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਟੇਕ ਕੇਅਰ।